ਮੈਂ ਬਹੁਤ ਚਿਰ ਆਮ ਆਦਮੀ ਪਾਰਟੀ ਦੇ ਨਾਲ ਪਹਿਲਾਂ ਤੋਂ, ਜਦੋਂ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਸੀ, ਮੈਂ ਉਦੋਂ ਤੋਂ ਇਹਨਾਂ ਦੇ ਨਾਲ ਲੜਿਆ। ਮੈਂ ਉਹ ਮਾੜੇ ਸਮੇਂ ਦੇ ਵਿੱਚ ਇਹਨਾਂ ਨਾਲ ਇਲੈਕਸ਼ਨ ਲੜਿਆ ਸੀ, ਪਰ ਇਹਨਾਂ ਨੇ ਮੇਰੇ ਨਾਲ ਐਡਾ ਕੁ ਧੋਖਾ ਕੀਤਾ ਹੈ ਵੀ ਮੈਨੂੰ ਆ ਕੇ ਕਹਿੰਦੇ ਜੀ ਤੈਨੂੰ 9 ਨੰਬਰ ਤੋਂ ਟਿਕਟ ਨਹੀਂ ਜੀ, ਤੁਸੀਂ ਕਿਸੇ ਹੋਰ ਵਾਰਡ 'ਚੋਂ ਲੜੋ। ਮੈਨੇ ਕਿਹਾ ਵੀ ਮੈਂ ਜਦੋਂ ਇੱਥੇ ਮੇਰਾ ਘਰ 9 ਨੰਬਰ 'ਚ ਹੈ, ਮੈਂ ਬੇਗਾਨੇ ਘਰ 'ਚ ਜਾ ਕੇ ਕਿਉਂ ਲੜੂੰਗਾ ਇਲੈਕਸ਼ਨ? ਤੇ ਮੈਨੂੰ ਕਹਿੰਦੇ ਜੀ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਜੀ, ਤੁਸੀਂ ਇੱਥੋਂ ਨਹੀਂ ਜਿੱਤ ਸਕਦੇ। ਇਹ ਇੱਥੋਂ ਹੋਇਆ ਵੀ ਗਰੀਬ ਤੇ ਅਮੀਰ ਦਾ ਬਈ ਜਿਹਨਾਂ ਨੇ ਫਰਕ ਰੱਖਿਆ, ਇੱਕ ਅਮੀਰ ਬੰਦੇ ਨੂੰ ਟਿਕਟ ਦਿੱਤੀ ਤੇ ਮੈਨੂੰ ਗਰੀਬ ਨੂੰ ਇਹਨਾਂ ਨੇ ਉਹ ਕਰਤਾ। ਉਹਨਾਂ ਨੇ ਸਾਰਿਆਂ ਨੇ ਮੇਰੇ ਮੁਹੱਲੇ ਵਾਲਿਆਂ ਨੇ ਸਲਾਹ ਦਿੱਤੀ ਵੀ ਆਪਾਂ ਬੀਜੇਪੀ ਤੋਂ ਲੜਾਂਗੇ, ਤੇ ਫਿਰ ਮੈਨੇ ਸਾਰੇ ਮੁਹੱਲਿਆਂ ਦੇ ਕਹਿਣੇ ਮੰਨਣ ਤੋਂ ਮੈਂ ਬੀਜੇਪੀ ਦੇ ਵਿੱਚ ਇਲੈਕਸ਼ਨ ਲੜਨ ਦਾ ਇਹਨਾਂ ਨੂੰ ਵਾਅਦਾ ਕਰਿਆ ਜੀ।
ਤੁਸੀਂ ਸੋਨੂ ਜੀ ਦੇ ਬਿਆਨ ਵੀ ਸੁਣਿਆ ਤੇ ਉਹ ਬਹੁਤ ਹੀ ਭਾਵੁਕ ਹੋਏ ਨੇ। ਮੈਂ ਤਾਂ ਇਹ ਗੱਲ ਕਹੂੰਗਾ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਆਮ ਘਰਾਂ ਦੇ ਬੱਚੇ ਹਾਂ ਜੀ, ਮੇਰੇ ਪਿਓ ਕਿਸੇ ਸਮੇਂ ਸਾਈਕਲਾਂ ਦੇ ਪੈਂਚਰ ਲਗਾਉਂਦਾ ਹੁੰਦਾ ਸੀ, ਮੈਂ ਉਹਦਾ ਬੇਟਾ ਆ, ਮੈਂ ਐਮਐਲਏ ਬਣਿਆ, ਮੈਨੂੰ ਬੜਾ ਮਾਣ ਹੈ। ਤੇ ਜਦੋਂ ਇੱਕ ਆਮ ਘਰ ਦੇ ਬੱਚੇ ਤੋਂ ਜਦੋਂ ਉਹਨਾਂ ਨੇ ਠੋਕ ਕੇ ਕੰਮ ਲਿਆ, ਮਾੜੇ ਸਮੇਂ ਦੇ ਵਿੱਚ ਚੋਣ ਵੀ ਇਹਨਾਂ ਨੂੰ ਲੜਾਇਆ, ਜਦੋਂ ਕੋਈ ਆਮ ਆਦਮੀ ਪਾਰਟੀ ਦਾ ਝੰਡਾ ਫੜਨ ਨੂੰ ਤਿਆਰ ਨਹੀਂ ਸੀ, ਉਹ ਸਮੇਂ ਦੇ ਵਿੱਚ ਇਹ ਚੋਣ ਲੜੇ। ਤੇ ਜਦੋਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਇਹਨਾਂ ਨੂੰ ਕਹਿੰਦੇ ਤੁਹਾਡੇ ਕੋਲ ਚੋਣ ਲੜਨ ਵਾਸਤੇ ਪੈਸਾ ਨਹੀਂ। ਸੋ ਮੈਂ ਕਹਿਣਾ ਚਾਹੁੰਦਾ ਕਿ ਦੇਵ ਮਾਨ ਜੀ, ਪੈਸਾ ਤਾਂ ਤੁਹਾਡੇ ਕੋਲ ਵੀ ਨਹੀਂ ਸੀ, ਪਰ ਇਹ ਲੋਕਤੰਤਰ ਹੈ, ਲੋਕਾਂ ਨੇ ਤੁਹਾਨੂੰ ਜਿਤਾਇਆ ਤੇ ਜਿਹੜਾ ਲੋਕਾਂ ਦਾ ਹਰਮਨ ਪਿਆਰਾ ਚਿਹਰਾ ਹੁੰਦਾ ਉਹ ਜ਼ਰੂਰ ਜਿੱਤਦਾ, ਪਰ ਕਿਸੇ ਦੀ ਅਮੀਰੀ ਗਰੀਬੀ ਦੇਖ ਕੇ ਕਿਸੇ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਮਾੜੀ ਗੱਲ ਹੈ ਤੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਬੜਾ ਬਲ ਮਿਲਿਆ।
ਕਈ ਮਹੀਨਿਆਂ ਤੋਂ ਕਹਿੰਦੇ ਆ ਰਹੇ ਹਾਂ ਵੀ ਨਾਭੇ ਦੇ ਵਿੱਚ ਇਸ ਵਾਰ ਮਿਊਨਿਸਪਲ ਕੌਂਸਲ, ਮਿਊਨਿਸਪਲ ਕਮੇਟੀ ਹੈ ਜਿਹੜੀ ਨਗਰ ਕੌਂਸਲ, ਉਹ ਬੀਜੇਪੀ ਦੀ ਸ਼ੁੱਧ ਬਣਨੀ ਹੈ। ਉਹਦਾ ਸਬੂਤ ਅੱਜ ਤੁਹਾਨੂੰ 9 ਨੰਬਰ ਦੇ ਵਿੱਚ ਸੋਨੂ ਜੀ ਦੇ ਜੁਆਇਨ ਕਰਨ ਨਾਲ ਮਿਲ ਰਿਹਾ ਹੈ। ਸਾਨੂੰ ਆਸ ਆ, ਹਾਲੇ ਤਾਂ ਬਿਗਲ ਵੱਜਿਆ ਹੀ ਹੈ ਤੇ ਸੋਨੂ ਜੀ ਵਰਗੇ ਸਾਡੇ ਜਿਹੜੇ ਪੁਰਾਣੇ ਆਮ ਆਦਮੀ ਦੇ ਵਰਕਰ ਸੀ, ਉਹ ਥੋੜ੍ਹੇ ਜਿਹੇ ਭਾਵੁਕ ਵੀ ਚਲੋ ਹੋ ਗਏ ਵਿਚਾਰੇ, ਉਹ ਸਾਡੇ ਕੰਨੀ ਜੁਆਇਨ ਕਰ ਗਏ। ਇਸ ਤਰ੍ਹਾਂ ਦੇ ਸਾਨੂੰ 23 ਦੇ 23 ਵਾਰਡਾਂ ਵਿੱਚ ਬਹੁਤ ਵਧੀਆ ਕੈਂਡੀਡੇਟ ਮਿਲ ਰਹੇ ਨੇ।